ਫੋਨ ਕਰਾਂ Shammi ਨੂੰ, ਬੜੇ ਦਿਨ ਹੋ ਗਏ ਗੱਲ ਹੀ ਨਹੀਂ ਹੋਈ। ਹੈਲੋ, ਹਾਂ Shammi, ਕੀ ਹਾਲ ਆ? ਹਾਂ ਵਧੀਆ ਵਧੀਆ। ਤੂੰ ਯਾਰ ਆਈ ਨਹੀਂ ਬਾਅਦ ਚੋਂ? ਅੱਛਾ ਅੱਛਾ ਅੱਛਾ, ਠੀਕ ਨੇ ਸਭ ਉੱਥੇ? ਮੈਨੂੰ ਤੇ ਨਾ ਬੜੀ ਯਾਦ ਆਉਣ ਡਈ ਸੀ ਤੇਰੀ। ਹਾਂ, ਰਾਤ ਥੋੜੀ ਜਿਹੀ ਗੱਲ ਹੋਈ ਨਾ ਤੇਰੇ ਨਾਲ ਤੇ ਮੇਰਾ ਫੇਰ ਜੀ ਕਰਨ ਡਿਆ ਸੀ ਵੀ ਮੈਂ ਤੇਰੇ ਨਾਲ ਗੱਲ ਕਰਾਂ। ਅੱਛਾ ਅੱਛਾ, ਠੀਕ ਆ ਠੀਕ ਆ। ਹੋਰ ਘਰ ਵੀ ਚਲ ਜਿਆ ਕਰ ਮੰਮੀ ਹੁਣਾਂ ਕੋ, ਜੋ ਮੇਰਾ ਵਿਆਹ ਕਰਤਾ ਉਹਨਾਂ ਦਾ ਵੀ ਦਿਲ ਨਹੀਂ ਲੱਗਦਾ ਘਰ। ਤੈਨੂੰ ਪਤਾ ਆਪਾਂ ਦੋਵੇਂ ਇਕੱਠੇ ਹੀ ਉੱਥੇ ਰਹਿੰਦੇ ਸੀ, ਮੰਮਾ ਨੂੰ ਮੇਰੇ ਮੇਰੀ ਨਾ ਬਹੁਤੀ ਚਿੰਤਾ ਨਹੀਂ ਹੋਊਗੀ, ਫਿਰ ਤੂੰ ਚਲ ਜਿਆ ਕਰੇਂਗੀ ਨਾ ਉੱਥੇ ਤੇ ਉਹਨਾਂ ਨੂੰ ਆਹਰ ਜਿਹਾ ਮਿਲ ਜੂਗਾ। ਹੂੰ ਹੂੰ। ਉਹ ਵੀ ਤੈਨੂੰ ਕਿੰਨਾ ਪਿਆਰ ਕਰਦੇ ਆ, ਜਿੱਦਾਂ ਮੈਨੂੰ ਕਰਦੇ ਉਦਾਂ ਹੀ ਤੈਨੂੰ ਕਰਦੇ ਆ ਉਹਦੇ। ਹਾਂ ਹਾਂ। ਚੱਲ ਠੀਕ ਆ ਠੀਕ ਆ Shammi, ਮੈਂ ਕਰਦੀ ਤੈਨੂੰ। ਹਾਂ, ਮੰਮੀ ਜੀ ਆ ਗਏ ਸੀ ਲਾਗੇ। ਹਾਂ ਠੀਕ ਆ। ਹਾਂਜੀ ਮੰਮੀ ਜੀ।
ਪੁੱਤਰ, ਕਿਹਦੇ ਨਾਲ ਗੱਲ ਕਰਨ ਡਈ ਆ?
ਉਹ ਮੰਮੀ ਮੇਰੀ ਫਰੈਂਡ ਸੀਗੀ।
ਫਰੈਂਡ? ਕਿਹੜੀ ਫਰੈਂਡ ਤੇਰੀ?
ਉਹ ਮੰਮੀ ਜੀ, ਇਹ ਨਾ ਬੜੀ ਪੱਕੀ ਸਹੇਲੀ ਆ ਮੇਰੀ ਸ਼ੁਰੂ ਤੋਂ ਹੀ, ਜੋ ਅਸੀਂ ਪੜ੍ਹੇ ਆ, ਵੱਡੇ ਹੋਏ ਆ, ਸਾਰੇ ਇਕੱਠੇ ਹੀ ਰਹੇ ਆ, ਤੇ ਉਹ ਨਾ ਮੇਰਾ ਬੜਾ ਦਿਲ ਕਰਦਾ ਉਹਨਾਂ ਨਾਲ ਗੱਲ ਕਰਨ ਨੂੰ।
ਇਹ ਉਹ ਤੇ ਨਹੀਂ ਜਿਹੜੀ ਵਿਆਹ ਤੇਰੇ ਨਾਲ ਨਾ ਰਹੀ ਸੀ?
ਹਾਂਜੀ ਹਾਂਜੀ, ਵਿਆਹ ਤੇ ਮੇਰੇ ਆਈ ਸੀ।
ਉਹ ਜਿਹਨੇ ਨੀਲਾ ਜਿਹਾ ਉਹ ਪਾਇਆ ਸੀ, ਕੀ ਸ਼ਰਾਰਾ ਸੂਟ ਜਿਹਾ?
ਹਾਂਜੀ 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 ਹਾਂਜੀ।
ਉਹ ਹੀ ਆ? ਨਹੀਂ, ਉਹ ਤਾਂ ਬੜੀ ਸੋਹਣੀ ਆ। ਕੁੜੀ ਬੜੀ ਸਮਝਦਾਰ ਹੈਗੀ ਆ।
ਹਾਂ ਮੰਮੀ, ਬੜੀ ਵਧੀਆ ਕੁੜੀ ਆ। ਤੁਹਾਨੂੰ ਚੰਗੀ ਲੱਗੀ?
ਮੈਨੂੰ ਤਾਂ ਬੜੀ ਚੰਗੀ ਲੱਗਦੀ ਉਹ ਕੁੜੀ।
ਬਹੁਤ ਵਧੀਆ ਵਾ, ਨੇਚਰ ਵੀ ਬੜੀ ਵਧੀਆ ਮੰਮੀ ਉਹਦੀ।
ਨਹੀਂ, ਉਹ ਵੈਸੇ ਜਦੋਂ ਵੀ ਇੱਕ ਵਾਰੀ ਬਾਜ਼ਾਰ ਵੀ ਮਿਲੀ ਸੀ, ਉਹੀ ਹੈ ਨਾ?
ਹਾਂਜੀ ਹਾਂਜੀ।
ਹਾਂ, ਕੀ ਉਹਦਾ ਨਾਂ ਹੀ ਤੈਨੂੰ ਦੱਸ, Shammi.
Shammi, ਹਾਂਜੀ।
Shammi ਉਹਦਾ ਨਾਂ ਆ।
ਹਾਂ।
ਨਹੀਂ, ਹੈ ਵੀ ਸੋਹਣੀ ਆ ਉਹ। ਕਿਤੇ ਮੰਗੀ ਮੁੰਗੀ ਕਿ ਨਹੀਂ ਕਿਤੇ?
ਹਾਂ, ਬਹੁਤ ਵਧੀਆ। ਨਹੀਂ ਨਹੀਂ ਮੰਮੀ, ਹਜੇ ਨਹੀਂ ਕਿਤੇ ਮੰਗੀ, ਲੱਭਦੇ ਫਿਰਦੇ ਆ ਉਹਦੇ ਵਾਸਤੇ।
ਪਰ ਮੈਨੂੰ ਮੈਨੂੰ ਬੜੀ ਚੰਗੀ ਲੱਗਦੀ ਉਹ ਕੁੜੀ। ਨਹੀਂ, ਐ ਮੱਥਾ ਖਿੜਿਆ, ਜਦੋਂ ਮਿਲਦੀ ਨਾ ਖਿੜੇ ਮੱਥੇ ਮਿਲਦੀ, ਤੇ ਵਿਆਹ ਵਿੱਚ ਵੀ ਉਹ ਕੁੜੀ ਤੇਰੇ ਨਾਲ ਭੱਜ ਨੱਠ ਕਰਦੀ ਰਹੀ ਹੈ।
ਹੈਗੀ ਮੰਮੀ ਬਹੁਤ ਵਧੀਆ। ਮੰਮੀ ਉਹੀ ਨਾ, ਭੈਣ ਤੇ ਕੋਈ ਮੇਰੀ ਹੈ ਨਹੀਂ, ਉਹ ਮੇਰੀ ਭੈਣਾਂ ਤੋਂ ਹੀ ਵੱਧ ਆ। ਮੰਮੀ ਹੁਣੀ ਵੀ ਬੜਾ ਪਿਆਰ ਕਰਦੇ ਉਹਨੂੰ।
ਚੱਲ ਚੰਗੀ ਗੱਲ, ਲਾਗੇ ਹੀ ਰਹਿੰਦੀ ਤੁਹਾਡੇ?
ਹਾਂਜੀ, ਉੱਥੇ ਲਾਗੇ ਹੀ ਆ ਸਾਡੇ।
ਚੱਲ ਬੜੀ ਵਧੀਆ ਗੱਲ ਆ, ਚੰਗੀ ਕੁੜੀ ਆ।
ਹੋਰ ਮੰਮੀ, ਤੁਸੀਂ ਕਿੱਥੇ ਆਏ ਸੀ ਮੈਨੂੰ ਵੇਖਣ?
ਆ, ਮੇਰੀ ਗੱਲ ਸੁਣ ਵਿਮਲ।
ਹਾਂਜੀ ਮੰਮੀ।
ਮੈਨੂੰ ਨਾ ਇਹ ਕੁੜੀ ਇੰਨੀ ਕੁ ਚੰਗੀ ਲੱਗਦੀ ਆ, ਸੋਹਣੀ ਸੁਨੱਖੀ ਵੀ ਤੇਰੇ ਵਾਂਗੂ।
ਹਾਂਜੀ ਮੰਮੀ।
ਤੇ ਜੇ ਤੂੰ ਗੱਲ ਕਰੇ ਤੇ ਆਪਣੇ ਦਿਓਰ ਦਾ ਰਿਸ਼ਤਾ ਹੀ ਇਹਦੇ ਨਾਲ ਕਰਵਾ ਦੇ।
ਲੈ ਮੰਮੀ ਜੀ, ਆਹ ਤਾਂ ਤੁਸੀਂ ਬੜੀ ਵਧੀਆ ਗੱਲ ਕੀਤੀ। ਉਹ ਤਾਂ ਫਿਰ ਅਸੀਂ ਇੱਥੇ ਇਕੱਠੀਆਂ ਹੋ ਜਾਗੀਆਂ, ਸ਼ੁਰੂ ਤੋਂ ਹੀ ਇਕੱਠੇ ਹੀ ਰਹੇ ਆ।
ਲੈ, ਇਹ ਤਾਂ ਬੜੀ ਵਧੀਆ ਸਗੋਂ ਗੱਲ, ਜੇ ਉਹ ਵੀ ਮੰਨ ਜਾਂਦਾ ਹੈ।
ਨਹੀਂ ਮੰਮੀ, ਮੰਨ ਜਾਣਗੇ।
ਸਗੋਂ ਤੁਸੀਂ ਦੋਵੇਂ ਸਹੇਲੀਆਂ ਜੇ ਇਕੱਠੀਆਂ, ਨਾਲ ਇੱਥੇ ਵੀ ਇਕੱਠੀਆਂ, ਮੈਨੂੰ ਕੋਈ ਮੁਸ਼ਕਲ ਨਹੀਂ ਜਾਣ ਪਛਾਣ। ਹੋਰ ਕੋਈ ਕੁੜੀ ਲੈ ਕੇ ਆਂਦੇ ਤੇ ਐਵੇਂ ਪਤਾ ਨਹੀਂ ਕਿਸ ਸੁਭਾਅ ਦੀ ਹੋਣੀ ਸੀ, ਕਿਸ ਸੁਭਾਅ ਦੀ ਨਹੀਂ ਹੋਣੀ ਸੀ। ਇਹ ਕੁੜੀ ਦੇ ਸੁਭਾਅ ਨੂੰ ਮੈਂ ਵੀ ਜਾਣਦੀ ਤੇ ਤੂੰ ਵੀ ਜਾਣਦੀ ਆ।
ਉਹੀ ਨਹੀਂ ਮੰਮੀ ਜੀ, ਮੈਂ ਉਹਨਾਂ ਨਾਲ ਗੱਲ ਕਰੂੰਗੀ, ਮੰਨ ਜਾਣਾ ਉਹਨੇ।
ਚੱਲ ਕਰਕੇ ਵੇਖੀ ਗੱਲ।
ਇੰਨਾ ਕੁ ਤੇ ਮੈਨੂੰ ਭਰੋਸਾ ਹੈਗਾ ਉਹਦੇ ਤੇ।
ਮਨਾ ਸਮਝ ਤੂੰ ਮੰਨ ਗਈ ਕਹਿ। ਕਹਿ ਮੰਨ ਗਈ, ਆਪਾਂ ਗਲਤ ਨਹੀਂ ਮੂੰਹੋਂ ਕੁਝ ਕੱਢਣਾ।
ਹਾਂਜੀ ਹਾਂਜੀ ਮੰਮੀ, ਮੰਨ ਗਈ।
ਜੇ ਤੂੰ ਕੰਨੀ ਆ ਤੇ ਮੈਂ ਵੀ ਤੇਰੇ ਨਾਲ ਜਾ ਕੇ ਗੱਲ ਕਰ ਲੈਨੀ ਆ।
ਹਾਂਜੀ ਮੰਮੀ ਜੀ।
ਨਹੀਂ ਮੰਮੀ ਜੀ, ਮੈਂ ਫੋਨ ਤੇ ਇੱਕ ਵਾਰੀ ਗੱਲ ਕਰਦੀ ਆ, ਫਿਰ ਜੇ ਮੰਮੀ ਹੁਣੀ ਉਹਨਾਂ ਨਾਲ ਮਾੜੀ ਮੋਟੀ ਗੱਲ ਕਰਨਗੇ, ਲੱਗੂਗਾ ਉਹਨਾਂ ਨੂੰ ਵੀ ਹਾਂ ਵਾ, ਤੇ ਫਿਰ ਆਪਾਂ ਦੋਵੇਂ ਲਾਗੇ ਉੱਥੇ ਚੱਲ ਜਾਂਗੇ।
ਚੱਲ ਕਰ ਲਾ, ਨਾਲੇ ਸਹੇਲੀਆਂ ਸਹੇਲੀਆਂ ਤੇ ਨਾਲੇ ਦਰਾਣੀ ਜਠਾਣੀਆਂ।
ਦਰਾਣੀ ਜਠਾਣੀ ਬਣ ਜਾਂਗੇ।
ਕਰ ਲਾ ਗੱਲ।
ਠੀਕ ਆ ਮੰਮੀ ਜੀ। ਲੈ ਆ ਤੇ ਮੰਮੀ ਜੀ ਨੇ ਬੜੀ ਵਧੀਆ ਗੱਲ ਕਰ ਦਿੱਤੀ, ਨਹੀਂ ਤੇ ਕਦੀ ਕਿਤੇ ਮਿਲੀਦਾ ਹੁੰਦਾ ਸੀ। ਹੁਣ ਤੇ ਚੱਲ ਜੇ ਇੱਥੇ ਆ ਜਾਊਗੀ ਤੇ ਆਪਣਾ ਪਿਆਰ ਉਦਾਂ ਹੀ ਬਣਿਆ ਰਹੂਗਾ। ਮੈਂ ਗੱਲ ਕਰ ਹੀ ਲੈਣੀ ਆ ਉਹਦੇ ਨਾਲ। ਆ ਜਾ ਸ਼ਮੀ।
ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕੀ ਹਾਲ ਆ? ਠੀਕ ਆ?
ਬਸ ਵਧੀਆ, ਤੁਸੀਂ ਸੁਣਾਓ, ਪਰਿਵਾਰ ਠੀਕ ਹੈ?
ਹਾਂ, ਸਭ ਵਧੀਆ। ਮੈਂ ਕਿਹਾ ਕਿ ਤੂੰ ਦੋ ਚਾਰ ਦਿਨ ਹਜੇ ਲਾਏਂਗੀ ਆਉਣ ਚ।
ਨਹੀਂ, ਮੈਂ ਨਾ ਅੱਜ ਬਾਜ਼ਾਰ ਕੰਮ ਸੀ ਮੈਨੂੰ, ਤੇ ਫਿਰ ਤੁਸੀਂ ਮੈਨੂੰ ਕਿਹਾ ਸੀ ਕਿ ਹੋ ਕੇ ਜਾਈਂ ਘਰੋਂ, ਤੇ ਮੈਂ ਕਿਹਾ ਚੱਲ ਮੈਂ।
ਅੱਛਾ। ਹਾਂ, ਮੈਨੂੰ ਇਹ ਕਿ ਮੇਰਾ ਬੜਾ ਹੀ ਦਿਲ ਕਰਦਾ ਪਿਆ ਸੀ ਤੈਨੂੰ ਮਿਲਣ ਨੂੰ।
ਹਾਂਜੀ ਹਾਂਜੀ।
ਹਾਂ, ਤੇ ਉੱਥੇ ਗਈ ਸੀ ਮੰਮੀ ਜੀ ਉਹਨਾਂ ਕੋਲ? ਠੀਕ ਠਾਕ ਨੇ ਸਭ?
ਹਾਂਜੀ, ਮੈਂ ਕੱਲ ਗਈ ਸੀ ਸ਼ਾਮੀ। ਠੀਕ ਠਾਕ ਪਰਿਵਾਰ ਸਾਰਾ।
ਅੱਛਾ ਅੱਛਾ। ਮੈਂ ਨਾ ਅਮਨ ਨੂੰ ਆਵਾਜ਼ ਮਾਰਦੀ ਆ ਮੇਰੇ ਭਾਜੀ ਤੇ ਨਹੀਂ ਹੈਗੇ, ਅਮਨ ਹੈਗਾ ਵਾ ਤੇ ਮੰਮੀ ਜੀ ਹੈਗੇ ਨੇ ਘਰ।
ਭਾਜੀ ਕਿੱਥੇ ਗਏ ਨੇ? ਅੱਛਾ ਅੱਛਾ, ਠੀਕ ਹੈ।
ਹਾਂ, ਉਹ ਮੰਮੀ ਵੀ ਉਹ ਇੱਥੇ ਹੀ ਨੇ ਹੁਣੇ, ਮੈਂ ਆਵਾਜ਼ ਮਾਰਦੀ ਆ।
ਆਂਟੀ?
ਮੈਂ ਪਾਣੀ ਲੈ ਕੇ ਆਈ ਤੇਰੇ ਨਾਲੇ, ਮੈਂ ਕਹਿ ਕੇ ਆਉਣੀ ਆ, ਠੀਕ ਆ?
ਹਾਂਜੀ, ਕੋਈ ਗੱਲ ਨਹੀਂ।
ਆ ਲੈ ਸ਼ੰਮੀ ਪਾਣੀ।
ਠੰਡ ਹੀ ਬੜੀ ਤੇ ਪਾਣੀ ਕੀ ਪੀਣਾ।
ਉਹੀ ਮੈਂ ਤਾਂ ਥੋੜਾ ਨਿੱਘਾ ਹੀ ਕੀਤਾ ਹੋਇਆ ਸੀ, ਫਿਰ ਵੀ ਦਿਲ ਤੇ ਕਰਦਾ ਹੀ ਆ ਨਾ ਪਾਣੀ ਪੀਣ ਨੂੰ।
ਹੋਰ ਦੱਸੋ, ਮੈਂ ਨਾ ਥੋੜਾ ਛੇਤੀ ਜਾਣਾ ਵਾ, ਤੇ ਕੀ ਕੰਮ ਸੀ?
ਯਾਰ ਕੰਮ ਕੀ ਆ? ਅਮਨ,
ਹਾਂਜੀ ਭਾਬੀ।
ਉਰੇ ਆ।
ਅੱਛਾ, ਹਾਂਜੀ ਭਾਬੀ।
ਆਸ਼ਾ ਮੇਰਾ ਦਿਓਰ ਮਿਲੀ ਹੋਣੀ ਤੂੰ ਤੇ ਵਿਆਹ ਤੇ ਵੇਖਿਆ ਹੀ ਤੂੰ।
ਹਾਂਜੀ ਹਾਂਜੀ।
ਬਹਿ ਜਾ ਅਮਨ।
ਹਾਂਜੀ।
ਮੰਮੀ ਜੀ ਕਿੱਥੇ ਨੇ?
ਮੰਮੀ ਦੋ ਮਿੰਟ ਤਾਈ ਘਰ ਗਏ ਆ।
ਅੱਛਾ ਅੱਛਾ। ਮੈਂ ਸ਼ਮੀ ਤੇਰੇ ਵਾਸਤੇ ਚਾਹ ਬਣਾਉਣੀ ਆ, ਠੀਕ ਆ? ਅਮਨ ਤੂੰ ਗੱਲ ਕਰ ਇਹਨਾਂ ਨਾਲ, ਇਕੱਲੇ ਬੈਠੇ ਰਹਿਣਗੇ।
ਨਹੀਂ ਭਾਬੀ, ਮੈਂ ਚੱਲਿਆ, ਮੈਂ ਕੰਮ ਤੇ ਜਾਣਾ ਵਾ।
ਚੱਲ ਠੀਕ ਆ, ਫਿਰ ਤੂੰ ਜਾ।
ਠੀਕ ਹੈ।
ਸ਼ਮੀ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀ।
ਹਾਂਜੀ, ਦੱਸੋ।
ਸ਼ਮੀ ਵੇਖ, ਆ ਮੇਰਾ ਦਿਓਰ ਆ ਅਮਨ, ਇਹਦੇ ਵਾਸਤੇ ਅਸੀਂ ਕੁੜੀ ਲੱਭਦੇ ਫਿਰਦੇ ਆ।
ਅੱਛਾ।
ਤੇ ਮੰਮੀ ਜੀ ਨੂੰ ਨਾ ਤੂੰ ਬੜੀ ਪਸੰਦ ਆ, ਉਹਨਾਂ ਨੇ ਤੈਨੂੰ ਵਿਆਹ 'ਚ ਵੇਖਿਆ ਸੀ ਨਾ।
ਹਾਂਜੀ।
ਤੇ ਮੈਂ ਪਰਸੋਂ ਚੌਥ ਤੇਰੇ ਨਾਲ ਗੱਲ ਕਰਦੀ ਪਈ ਸੀ ਤੇ ਉੱਤੇ ਇੱਥੇ ਆ ਗਏ ਉੱਪਰ ਹੀ, ਤੇ ਕਹਿੰਦੇ ਕਿਹਨਾਂ ਗੱਲ ਕਰਦੀ ਪਈ ਆ, ਤੇ ਮੈਂ ਫਿਰ ਸਾਰੀ ਗੱਲ ਉਹਨਾਂ ਨਾਲ ਕੀਤੀ ਤੇ ਆਂਦੇ ਚੱਲ ਮਤਲਬ ਜੇ ਤੇਰੀ ਇੰਨੀ ਪੱਕੀ ਸਹੇਲੀ ਆ ਤੇ ਤੂੰ ਉਹਨੂੰ ਇੱਥੇ ਲੈ ਆ, ਆਪਣੀ ਦਰਾਣੀ ਬਣਾ ਲਾ। ਤੇਰਾ ਕੀ ਵਿਚਾਰ ਆ?
ਸੱਚੀ ਦੱਸਾਂ, ਤੁਸੀਂ ਤੇ ਮੇਰੇ ਗਿ- ਦਿਲ ਦੀ ਗੱਲ ਹੀ ਬੁੱਝ ਲਈ ਆ।
ਹਾਂ ਸ਼ਮੀ।
ਮੈਨੂੰ ਤੇ ਬਹੁਤ ਪਸੰਦ ਆ ਅਮਨ।
ਲੈ ਇਹ ਤੇ ਬੜੀ ਵਧੀਆ ਗੱਲ ਹੋ ਗਈ। ਮੈਂ ਨਾ ਮੰਮੀ ਜੀ ਨੂੰ ਆਵਾਜ਼ ਮਾਰਦੀ ਆ।
ਆਂਟੀ ਮੰਨਦੇ ਆ ਨਾ?
ਹਾਂ, ਉਹਨਾਂ ਨੇ ਤੇ ਮੇਰੇ ਨਾਲ ਗੱਲ ਕੀਤੀ, ਮੇਰੇ ਤੇ ਦਿਮਾਗ 'ਚ ਨਹੀਂ ਸੀ ਸਮਾਇਆ ਗੱਲ ਹੈਗੀ।
ਤੇ ਰਾਜੂ ਭਾਜੀ?
ਲੈ ਉਹਨਾਂ ਨੂੰ ਮਨਾਉਣ ਦੀ ਕਿਹੜੀ ਗੱਲ ਆ, ਉਹਨਾਂ ਨੂੰ ਮੈਂ ਆਪੇ ਮਨਾ ਲੂੰਗੀ, ਨਾਲੇ ਉਹਨਾਂ ਨੂੰ ਕੀ ਇਤਰਾਜ਼ ਹੋ ਸਕਦਾ ਵਾ।
ਚਲੋ ਠੀਕ ਆ। ਤੁਹਾਨੂੰ ਪਤਾ ਮੇਰੇ ਪਰਿਵਾਰ 'ਚ ਤੇ ਮੰਮੀ ਜੀ ਆ, ਤੇ ਉਹਨਾਂ ਨੇ ਤੇ ਮੈਨੂੰ ਪਹਿਲੇ ਹੀ ਕਿਹਾ ਵਾ ਵੀ ਕੋਈ ਗੱਲ ਨਹੀਂ, ਜਿੱਥੇ ਤੇਰੀ ਰਜਾਮੰਦੀ ਹੋਏਗੀ ਨਾ, ਆਪਾਂ ਉੱਥੇ ਹੀ ਕਰ ਦਾਂਗੇ।
ਹਾਂ, ਉਹ ਤੇ ਮੈਨੂੰ ਪਤਾ ਹੀ ਆ।
ਤੇ ਨਾਲੇ ਸਭ ਤੋਂ ਵੱਡੀ ਗੱਲ, ਆਪਾਂ ਦੋਵੇਂ ਸਹੇਲੀਆਂ ਸਹੇਲੀਆਂ ਹੈਗੀਆਂ ਵਾ।
ਹਾਂ, ਨਾਲੇ ਆਂਟੀ ਜੀ ਨੇ ਤਾਂ ਉਦਾਂ ਹੀ ਬੜੀ ਖੁਸ਼ ਹੋ ਜਾਣਾ ਕਿ ਦੋਵੇਂ ਭੈਣਾਂ ਚੱਲ ਇੱਕੋ ਘਰ ਹੀ ਚੱਲ ਗਈਆਂ ਵਾਂ।
ਹਾਂਜੀ, ਬਹੁਤ ਵਧੀਆ।
ਤੇ ਚੱਲ ਮੈਂ ਮੰਮੀ ਜੀ ਨੂੰ ਬੁਲਾ ਕੇ ਲਿਆਉਣੀ ਆ, ਠੀਕ ਆ?
ਠੀਕ ਹੈ।
ਆ ਜਾਓ ਮੰਮੀ ਜੀ।
ਸ਼ਮੀ,
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਆਪਣੀ ਮੰਮੀ ਗੱਲ ਹੋਈ ਸੀ ਨਾ ਤੇ ਫਿਰ ਮੈਨੂੰ ਬੁਲਾ ਹੀ ਲਿਆ ਇੱਥੇ ਹੀ।
ਹੋਰ ਸੁਣਾਓ ਆਂਟੀ, ਠੀਕ ਰਹਿੰਦੇ ਤੁਸੀਂ?
ਹਾਂ ਠੀਕ ਆ, ਮੈਂ ਜ਼ਿਆਦਾ ਗੱਲ ਨਹੀਂ ਕਰਨੀ। ਤੈਨੂੰ ਵਿਮਲ ਨੇ ਸਾਰੀ ਗੱਲ ਦੱਸਤੀ ਹੈ ਨਾ?
ਹਾਂਜੀ ਆਂਟੀ ਜੀ।
ਮੈਨੂੰ ਤੂੰ ਬਹੁਤ ਪਸੰਦ ਆ। ਬਾਕੀ ਤੂੰ ਇਹਨੂੰ ਕਿਹਾ ਕਿ ਤੇਰੇ ਪਾਪਾ ਨਹੀਂ ਹੈਗੇ, ਮੰਮੀ ਹੈ। ਤੂੰ ਇਸ ਗੱਲ ਦਾ ਫਿਕਰ ਨਾ ਕਰ, ਆਪਾਂ ਕੱਲ ਹੀ ਚੁੰਨੀ ਚੜਾ ਕੇ ਲੈ ਆਨੇ ਆ। ਤੂੰ ਗੱਲ ਕਰ ਲੈ ਮੰਮੀ ਨਾਲ। ਸਾਨੂੰ ਕੁਝ ਨਹੀਂ ਚਾਹੀਦਾ, ਕੋਈ ਆਹ ਕਰੋ ਉਹ ਕਰੋ, ਤੁਹਾਡੇ ਵੱਲੋਂ ਕੁਝ ਕੁਝ ਨਹੀਂ। ਗੁਰਦੁਆਰਾ ਸਾਹਿਬ ਆਪਾਂ ਬਸ ਲਾਵਾਂ ਲਵਾਂਗੇ, ਆਨੰਦ ਕਾਰਜ ਪੜਾਵਾਂਗੇ ਤੇ ਤੈਨੂੰ ਆਪਣੇ ਘਰੇ ਲਿਆਵਾਂਗੇ। ਠੀਕ ਹੈ?
ਠੀਕ ਹੈ ਆਂਟੀ ਜੀ।
ਜੇ ਤੇਰੀ ਕੋਈ ਹੈਗੀ ਰੀਝ ਤੇ ਤੂੰ ਦੱਸ, ਆਪਾਂ ਪੂਰੀ ਕਰ ਦਵਾਂਗੇ।
ਨਹੀਂ ਨਹੀਂ ਆਂਟੀ ਜੀ, ਮੇਰੀ ਤੇ ਇਹੋ ਰੀਝ ਆ ਕਿ ਮੈਂ ਜਿਹੜੇ ਪਰਿਵਾਰ 'ਚ ਆਵਾਂ ਤੇ ਉਹ ਵੀ ਮੇਰੇ ਨਾਲ ਪਿਆਰ ਨਾਲ ਰਹਿਣ ਤੇ ਮੈਂ ਵੀ ਇਹਨਾਂ ਨਾਲ ਦਿਲੋਂ ਪਿਆਰ ਕਰਾਂ।
ਲੈ ਸ਼ਮੀ, ਅਸੀਂ ਤੇ ਤੈਨੂੰ ਪਤਾ ਹੀ ਆ ਸਾਡਾ ਪਰਿਵਾਰ ਸਾਡਾ ਬਹੁਤ ਵਧੀਆ ਵਾ।
ਚਲੋ ਫਿਰ।
ਤੂੰ ਤੇ ਬੜੀ ਖੁਸ਼ ਰਹਿਣਾ ਇੱਥੇ।
ਚਲੋ ਠੀਕ ਆ, ਮੈਂ ਚੱਲਦੀ ਹਾਂ ਫਿਰ।
ਚੱਲ ਠੀਕ ਆ, ਤੂੰ ਨਾ ਮੰਮੀ ਨਾਲ ਗੱਲ ਕਰ ਲਈ, ਬਾਕੀ ਮੈਂ ਫੋਨ ਤੇ ਆਪੇ ਕਰ ਲੂੰਗੀ।
ਹਾਂਜੀ ਠੀਕ ਹੈ। ਇੱਥੇ ਬੈਠੇ ਦੀਦੀ?
ਲੈ ਮੈਂ ਤੇ ਬਸ ਉਦਾਂ ਹੀ, ਤੈਨੂੰ ਪਤਾ ਵਿਆਹ 'ਚ ਕਿੰਨਾ ਥੱਕ ਗਈ ਆ, ਦੋ ਤਿੰਨ ਦਿਨ 'ਚ ਬੜੇ ਵਧੀਆ ਹੁਣ ਆਪਾਂ ਨੂੰ ਰੈਸਟ ਮਿਲਣ ਡਈ ਨਾਲੇ। ਤੇ ਨਾਲੇ ਆਪਾਂ ਹੁਣ ਨਾ ਕਿੰਨੇ ਵਧੀਆ ਨਾ ਜਦੋਂ ਮਰਜ਼ੀ ਆਪਾਂ ਬਹਿ ਸਕਦੇ ਆ, ਜਦੋਂ ਮਰਜ਼ੀ ਮਾਰਕੀਟ ਜਾ ਸਕਦੇ ਆ ਇਕੱਠੇ, ਆਪਾਂ ਹਰ ਕੰਮ ਕਰ ਸਕਦੇ ਆ ਹੁਣ, ਹਨਾ?
ਸਹੀ ਗੱਲ ਆ।
ਮੈਨੂੰ ਨਾ ਬੜੀ ਖੁਸ਼ੀ ਹੋਣ ਡਈ ਆ, ਤੈਨੂੰ ਮੈਂ ਆਪਣੇ ਘਰ ਹੀ ਲੈ ਆਈ ਆ। ਮੰਮੀ ਜੀ ਪਤਾ ਨਹੀਂ ਕੀ ਕਰਨ ਡਏ ਹੋਣੇ ਆ ਅੰਦਰ।
ਸਹੀ ਗੱਲ ਹੈ ਦੀਦੀ, ਮੈਂ ਤੇ ਆਪ ਬੜੀ ਖੁਸ਼ ਹਾਂ। ਮੈਂ ਵੇਖ ਕੇ ਆਵਾਂ ਮੰਮੀ ਜੀ ਕੀ ਕਰਦੇ ਪਏ ਆ।
ਹਾਂ ਕੋਈ ਨਹੀਂ, ਮੰਮੀ ਜੀ ਨਾ ਹੁਣ ਟਾਈਮ ਹੋਇਆ ਵਾ, ਉਹ ਇਸ ਟਾਈਮ ਲੇਟ ਜਾਂਦੇ ਹੁੰਦੇ ਆ, ਠੰਡ ਬੜੀ ਆ ਨਾ।
ਨਹੀਂ ਕੋਈ ਗੱਲ ਨਹੀਂ, ਮੈਂ ਵੇਖ ਕੇ ਆਉਣੀ ਆ। ਦੀਦੀ ਤੁਸੀਂ ਚਾਹ ਬਣਾਓ ਸਾਰਿਆਂ ਵਾਸਤੇ ਤੇ ਮੇਰੇ ਲਈ ਵੀ ਬਣਾ ਲਿਓ, ਠੀਕ ਹੈ?
ਚੱਲ ਠੀਕ ਆ, ਜਾ।
ਮੈਂ ਦੇਖਦੀ ਮੰਮੀ ਜੀ ਕੀ ਕਰਦੇ ਆ। ਮੰਮੀ ਜੀ ਸੁੱਤੇ ਹੋਏ ਹੋ?
ਹਾਂ, ਨਹੀਂ ਨਹੀਂ, ਬਸ ਵੈਸੇ ਲੇਟੀ ਹੋਈ ਸੀ ਮੈਂ।
ਅੱਛਾ, ਰੈਸਟ ਕਰਦੇ ਪਏ।
ਹਾਂ।
ਮੰਮੀ ਮੈਂ ਹੁਣ ਥੋੜੀ ਫ੍ਰੀ ਸੀ, ਲਿਆਓ ਮੈਂ ਤੁਹਾਡੀਆਂ ਲੱਤਾਂ ਘੁੱਟ ਦਿੰਨੀ ਆ, ਤੇ ਨਾਲੇ ਸਿਰ ਨੂੰ ਜੇ ਤੇਲ ਲਾਉਣਾ ਵਾ ਤੇ ਲਿਆਓ ਤੇਲ ਵੀ ਲਾ ਦਾਂ, ਮਾਲਿਸ਼ ਕਰਦਾ।
ਲੱਤਾਂ ਮੇਰੀਆਂ ਤੂੰ ਘੁੱਟੇਂਗੀ?
ਕਿਉਂ ਮੰਮੀ, ਮੈਂ ਲੱਤਾਂ ਨਹੀਂ ਘੁੱਟ ਸਕਦੀ?
ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਕਹਿਣ ਡਈ। ਚਲ।
ਮੈਂ ਤੇ ਉੱਥੇ ਮੰਮੀ ਜੀ ਆਪਣੀ ਮੰਮੀ ਦੀਆਂ ਵੀ ਲੱਤਾਂ ਘੁੱਟਦੀ ਹੁੰਦੀ ਸੀ। ਜਦੋਂ ਕੰਮ ਕਰਕੇ ਹਟਦੇ ਸੀ ਨਾ, ਤੇ ਫਿਰ ਮੈਂ ਮੰਮੀ ਦੇ ਸਿਰ ਨੂੰ ਤੇਲ ਲਾਉਣਾ, ਲੱਤਾਂ ਘੁੱਟਣੀਆਂ, ਬਾਹਾਂ ਘੁੱਟਣੀਆਂ ਉਹਨਾਂ ਦੀਆਂ, ਤੇ ਉਹਨਾਂ ਨੇ ਮੈਨੂੰ ਕਹਿਣਾ ਵੀ ਲੈ, ਸਾਰੇ ਦਿਨ ਦੀ ਥਕਾਵਟ ਨਾ ਮੇਰੀ ਦੂਰ ਹੋ ਗਈ ਆ।
ਅੱਛਾ, ਹਾਂ, ਇਹ ਤਾਂ ਗੱਲ ਸਹੀ ਹੈ।
ਹੁਣ ਵਿਚਾਰੇ ਇਕੱਲੇ ਰਹਿ ਗਏ, ਕੋਈ ਵੀ ਨਹੀਂ ਉਹਨਾਂ ਦੇ ਕੋਲ ਹੈਗਾ।
ਤੂੰ ਜਾਣਾ ਤੇ ਚੱਲ ਜਾ, ਮੰਮੀ ਕੋ ਦੋ ਦਿਨ ਲਾਇਆ।
ਕੋਈ ਗੱਲ ਨਹੀਂ ਮੰਮੀ ਜੀ, ਇੱਥੇ ਵੀ ਤੇ ਲੋੜ ਆ ਨਾ ਮੇਰੀ, ਘਰ ਵੀ ਸਾਂਭਣਾ ਹੁੰਦਾ ਵਾ। ਤੁਹਾਨੂੰ ਪਤਾ ਜੇ ਆਪਾਂ ਰੋਜ਼-ਰੋਜ਼ ਪੇਕੇ ਜਾਵਾਂਗੇ ਨਾ, ਤੇ ਫਿਰ ਘਰ ਦੇ ਕੰਮਕਾਰ ਉਦਾਂ ਹੀ ਪਏ ਰਹਿਣੇ ਆ।
ਕਿੰਨੀ ਸਿਆਣੀ ਮੇਰੀ ਧੀ ਹੈ, ਕਿੰਨੀਆਂ ਸੋਹਣੀਆਂ ਗੱਲਾਂ ਕਰਦੀ ਹੈ। ਸਿਆਣੀ ਮਾਂ ਦੀ ਸਿਆਣੀ ਧੀ। ਤੇਰੀ ਮਾਂ ਨੇ ਬੜਾ ਵਧੀਆ ਤੈਨੂੰ ਸਿੱਖਿਆ ਦਿੱਤੀ ਹੋਈ ਹੈ, ਬਹੁਤ ਵਧੀਆ ਤੈਨੂੰ ਸਿੱਖਿਆ ਦਿੱਤੀ।
ਹਾਂਜੀ।
ਵਿਮਲ,
ਸ਼ੰਮੀ, ਮੈਂ ਤੈਨੂੰ ਸਾਰੇ ਬਾਹਰ ਲੱਭਦੀ ਫਿਰਦੀ ਆ, ਤੂੰ ਇੱਥੇ ਬੈਠੀ ਮੰਮੀ ਜੀ ਦੀ ਲੱਤਾਂ ਘੁੱਟਣ ਡਈ ਆ।
ਵਿਮਲ, ਅੱਜ ਤੱਕ ਵੇਲਾ ਤੂੰ ਵੀ ਨੀ ਮੇਰੀਆਂ ਕਦੇ ਲੱਤਾਂ ਘੁੱਟੀਆਂ। ਇਹਨੇ ਆ ਕੇ ਮੇਰੀਆਂ ਲੱਤਾਂ ਵੀ ਘੁੱਟੀਆਂ, ਮੇਰਾ ਸਿਰ ਵੀ ਮਲਿਆ, ਤੇ ਹੁਣ ਮੈਨੂੰ ਕਹਿੰਦੀ ਆ ਕਿ ਮੰਮੀ ਜੀ ਰੋਜ਼ ਇੱਕ ਘੰਟਾ ਤੁਹਾਡੀਆਂ ਮੈਂ ਲੱਤਾਂ ਘੁੱਟਿਆ ਕਰਨੀਆਂ, ਤੇ ਰਾਤ ਨੂੰ ਵੀ ਮੈਂ ਪੈਰਾਂ ਦੀ ਮਾਲਿਸ਼ ਕਰਕੇ ਸੋਇਆ ਕਰਨਾ।
ਹਾਂਜੀ।
ਵੇਖ ਲਾ
ਉਹ ਮੰਮੀ ਜੀ, ਹਜੇ ਕੰਮ ਨਹੀਂ ਨਾ ਕੋਈ ਕਰਦੀ, ਮੈਂ ਹੁਣ ਸਾਰੇ ਕੰਮ ਵੀ ਕਰਨੇ ਹੁੰਦੇ ਆ ਘਰ ਦੇ।
ਨਹੀਂ ਨਹੀਂ ਦੀਦੀ, ਕੰਮ ਕਿਉਂ ਨਹੀਂ ਕਰਦੀ? ਸਬਜ਼ੀ ਰੋਟੀ ਮੈਂ ਹੀ ਬਣਾਈ ਆ ਤੇ ਹੁਣ ਭਾਂਡੇ ਵੀ ਸਾਰੇ ਮੈਂ ਇਕੱਠੇ ਕਰਕੇ ਆਈ ਆ।
ਆ ਪੁੱਤਰ, ਵੇਖੀ ਕਿਹਦਾ ਫੋਨ ਹੈ, ਵੇਖੀ ਜਰਾ। ਇੰਨੇ ਸ਼ਦੈਨ ਨੇ ਆਪ ਨੂੰ ਪਾ ਦੇਣੀ ਮੈਨੂੰ ਪਤਾ। ਬਹੁਤੀ ਚੰਗੀ, ਮੈਂ ਕੀ ਤੇਰੀਆਂ ਦੱਸਾਂ, ਰੋਟੀ ਸਬਜ਼ੀ ਵਿੱਚ ਵੀ ਇੰਨੀ ਵਧੀਆ ਬਣਾਉਂਦੀ ਆ। ਰਾਤੀ ਜਿਹੜੀ ਪੁੱਤ ਦਾਲ ਬਣਾਈ ਨਾ, ਮੈਂ ਕਦੀ ਦਾਲ ਨਹੀਂ ਉਹ ਖਾਧੀ ਮਾਂ ਦੀ, ਪਰ ਤੂੰ ਇੰਨੀ ਵਧੀਆ ਦਾਲ ਬਣਾਈ, ਮਜ਼ਾ ਆ ਗਿਆ ਖਾ ਕੇ।
ਹਾਂਜੀ ਮੰਮੀ ਜੀ, ਤੁਹਾਨੂੰ ਪਤਾ
ਲੈ ਮੰਮੀ ਜੀ, ਮੈਂ ਨੀ ਸਬਜ਼ੀ ਸਵਾਦ ਬਣਾਉਂਦੀ?
ਪਰ ਪੁੱਤਰ, ਇਹ ਤਾਂ ਗੱਲ ਹੀ ਹੋਰ ਹੈ ਨਾ।
ਮੰਮੀ, ਮੈਂ ਤੇ ਬਹੁਤ ਸਵਾਦ ਖਾਣਾ ਬਣਾਉਣੀ ਆ। ਅਜੇ ਤੇ ਤੁਸੀਂ ਮੇਰੇ ਹੱਥ ਦਾ ਮਨਚੂਰੀਅਨ ਨਹੀਂ ਖਾ ਕੇ ਦੇਖਿਆ, ਸਾਗ ਨਹੀਂ ਖਾ ਕੇ ਦੇਖਿਆ। ਤੁਸੀਂ ਇੱਕ ਵਾਰ ਖਾਓਗੇ ਨਾ ਤੇ ਦੀਦੀ ਦੇ ਹੱਥ ਦਾ ਸਵਾਦ ਭੁੱਲ ਜਾਓਗੇ।
ਵੇਖ ਲਾ, ਉਹੀ ਮਿਰਚ ਮਸਾਲੇ ਹੀ, ਕੋਈ ਚੀਜ਼ ਨਵੀਂ ਤੇ ਨਾ ਲਿਆਂਦੀ, ਪਰ ਇਹਦੇ ਹੱਥਾਂ ਵਿੱਚ ਹੀ ਐਸਾ ਰਸ ਆ ਜਿਹੜਾ ਮਜ਼ਾ ਆ ਗਿਆ। ਚੱਲ ਪੁੱਤ, ਹੁਣ ਨਾ ਅੱਜ ਸਬਜ਼ੀ ਤੂੰ ਫੇਰ ਬਣਾਣੀ ਓ।
ਠੀਕ ਹੈ ਮੰਮੀ ਜੀ।
ਤੂੰ ਸਬਜ਼ੀ ਤੇ ਤੂੰ ਲੈ, ਬਾਕੀ ਦਾ ਕੰਮ ਤੂੰ ਵੇਖ ਲਿਆ ਕਰ। ਬੜੀ ਸਿਆਣੀ ਮੇਰੀ ਧੀ ਆ।
ਭਾਂਡੇ ਭੁੰਡੇ ਦੀਦੀ ਮਾਂਜ ਲੈਣਗੇ ਤੇ ਸਫਾਈਆਂ ਇਹ ਕਰ ਲੈਣਗੇ, ਮੈਂ ਰੋਟੀ ਸਬਜ਼ੀ ਬਣਾ ਲਿਆ ਕਰਾਂਗੀ।
ਲੈ।
ਇਸ ਤਰ੍ਹਾਂ ਹੀ ਵੰਡ ਕੇ ਕੰਮ ਹੋ ਜਾਏਗਾ।
ਪੁੱਤਰ, ਕੱਟ ਵੀ ਦਿਆ ਕਰੇਗੀ ਤੈਨੂੰ ਮੈਂ, ਠੀਕ ਹੈ?
ਹਾਂਜੀ ਮੰਮੀ ਜੀ। ਚਲੋ ਮੈਂ ਚਾਹ ਬਣਾ ਕੇ ਲਿਆਵਾਂ। ਦੀਦੀ, ਬਣਾ ਲਈ ਚਾਹ?
ਨਹੀਂ, ਚਾਹ ਵੀ ਤੂੰ ਹੀ ਬਹੁਤ ਸਵਾਦ ਬਣਾਉਂਦੀ ਹੋਣੀ ਆ ਨਾ, ਤੂੰ ਹੀ ਬਣਾ ਲਾ।
ਕੋਈ ਗੱਲ ਨਹੀਂ ਦੀਦੀ, ਮੈਂ ਬਣਾ ਲੈਣੀ ਆ।
ਮੇਰੀ ਸਿਆਣੀ ਧੀ।
ਮੰਮੀ, ਇੱਕ ਗੱਲ ਕਰਨੀ ਸੀ।
ਹਾਂ ਪੁੱਤ।
ਅਮ, ਦੀਦੀ ਦਾ ਸੁਭਾਅ ਥੋੜਾ ਹੋਰ ਹਿਸਾਬ ਦਾ ਨਾ।
ਤੂੰ ਛੱਡ ਦੇ ਸੁਭਾਅ ਨੂੰ, ਮੈਨੂੰ ਤਾਂ ਤੇਰਾ ਸੁਭਾਅ ਚੰਗਾ ਲੱਗਦਾ।
ਚਲੋ ਠੀਕ ਹੈ।
ਭਾਬੀ।
ਕੀ ਕਹਿਣਾ ਜੇ?
ਸ਼ੰਮੀ, ਭਾਬੀ ਕਿੱਥੇ ਆ?
ਕੀ ਕਹਿਣਾ ਭਾਬੀ ਨੂੰ?
ਉਹ ਪੇਮੈਂਟ ਆਈ ਸੀ ਮੇਰੀ ਤੇ ਮੈਂ ਫੜਾਉਣੀ ਸੀ ਉਹਨਾਂ ਨੂੰ।
ਤੇ ਤੁਸੀਂ ਉਹਨਾਂ ਨੂੰ ਅਮਨ ਕਾਹਦੇ ਲਈ ਪੈਸੇ ਫੜਾਉਂਦੇ ਜੀ?
ਚਲੋ, ਮੈਂ ਉਹਨਾਂ ਨੂੰ ਫੜਾਉਂਦਾ ਹਮੇਸ਼ਾ ਹੀ।
ਹਾਂ, ਤੇ ਵਿਆਹ ਤੋਂ ਪਹਿਲੇ ਫੜਾਉਂਦੇ ਹੋਗੇ ਨਾ, ਹੁਣ ਤੁਸੀਂ ਮੈਨੂੰ ਪੈਸੇ ਦਿਆ ਕਰੋ। ਆਪਾਂ ਆਪਣਾ ਨਹੀਂ ਸੋਚਣਾ ਕਿ ਆਪਾਂ ਕੀ ਕਰਨਾ ਕੀ ਨਹੀਂ, ਕਿੰਨਾ ਖਰਚਾ ਕਰਨਾ ਵਾ, ਕਿੰਨੀ ਬਚਤ ਕਰਨੀ ਆ। ਆਪਾਂ ਘਰ ਨਹੀਂ ਚਲਾਉਣਾ?
ਉਹੀ ਚਲਾਉਂਦੇ ਆ ਨਾ ਭਾਬੀ, ਸਾਰਾ ਕੁਝ ਕਰਦੇ ਆ।
ਯਾਰ, ਉਹ ਕੌਣ ਹੁੰਦੇ ਆ ਚਲਾਉਣ ਵਾਲੇ? ਮੇਰੀ ਗੱਲ ਨੂੰ ਮਾਈਂਡ ਨਾ ਕਰਿਓ। ਹੁਣ ਮੈਂ ਤੁਹਾਡੀ ਵਾਈਫ ਆ, ਤੁਹਾਡਾ ਹੱਕ ਬਣਦਾ ਕਿ ਤੁਸੀਂ ਮੇਰੇ ਹੱਥ ਤੇ ਹੁਣ ਸਾਰਾ ਕੁਝ ਰੱਖੋ। ਮੈਂ ਆਪੇ ਵੇਖਦੀ ਆ ਕੀ ਕਰਨਾ ਕੀ ਨਹੀਂ ਕਰਨਾ। ਦੀਦੀ ਕੌਣ ਹੁੰਦੇ ਆ ਘਰ ਚਲਾਉਣ ਵਾਲੇ?
ਚੱਲ ਕੋਈ ਨਹੀਂ, ਤੈਨੂੰ ਫੜਾ ਦੂੰਗਾ, ਠੀਕ ਆ? ਚੱਲਿਆ ਹੁਣ ਮੈਂ।
ਹਾਂ, ਮੈਨੂੰ ਦੇਣੇ ਜੇ ਪੈਸੇ, ਸੁਣੀ ਗੱਲ?
ਆਹੋ, ਦੇ ਦਾਂਗਾ ਤੈਨੂੰ।
ਹਾਂ, ਠੀਕ ਆ।
ਚੱਲਾਂ ਹੁਣ ਮੈਂ।
ਕਿੱਡੀ ਸਵਾਣੀ ਬਣੀ ਫਿਰਦੀ, ਕਮਾ ਕੇ ਉਹ ਲਿਆਉਂਦੇ ਆ ਤੇ ਹੱਥ ਤੇ ਇਹ ਰੱਖ ਲੈਂਦੀ ਆ। ਹੁਣ ਇਹ ਖਰਚਾ ਕਰੂਗੀ, ਕਿੱਥੇ ਕਰਨਾ ਕਿੱਥੇ ਨਹੀਂ ਕਰਨਾ। ਆ ਕੋਈ ਗੱਲ ਆ?
ਸ਼ੰਮੀ, ਅਮਨ ਆਵਾਜ਼ਾਂ ਮਾਰਨ ਦਿਆ ਸੀਗਾ। ਉਹ ਪੈਸੇ ਫੜਾਉਣੇ ਹੋਣੇ ਨਾ, ਹਰ ਮਹੀਨੇ ਮੈਨੂੰ ਹੀ ਫੜਾਉਂਦਾ ਹੁੰਦਾ ਵਾ।
ਉਹ ਕਿਹੜੇ ਪੈਸੇ?
ਲੈ ਘਰ ਦਾ ਨਾ ਸਾਰਾ ਖਰਚਾ ਜੋ ਵੀ ਆ ਉਹ ਮੈਂ ਹੀ ਕਰਦੀ ਆ ਨਾ, ਉਹ ਫਿਰ ਮੈਨੂੰ ਮਹੀਨੇ ਦੀ ਜੋ ਵੀ ਵੇ ਹੁੰਦੀ ਆ ਮੈਨੂੰ ਫੜਾ ਦਿੰਦਾ ਵਾ, ਤੇ ਸਾਰਾ ਸੌਦਾ ਪੱਤਾ ਵੀ ਮੁੱਕਾ ਹੋਇਆ ਸੀ ਤੇ ਉਹਨੇ ਐਤਕੀ ਮੈਨੂੰ ਪੈਸੇ ਹੀ ਨਹੀਂ ਦਿੱਤੇ।
ਅੱਛਾ ਅੱਛਾ, ਨਹੀਂ ਨਹੀਂ, ਇਸ ਵਾਰ ਨਹੀਂ ਦੇਣਗੇ ਤੁਹਾਨੂੰ ਉਹ। ਇਸ ਵਾਰ ਉਹਨਾਂ ਨੇ ਮੈਨੂੰ ਪੈਸੇ ਪੈਸੇ ਫੜਾਤੇ ਆ। ਸਾਰਾ ਖਰਚਾ ਮੈਂ ਹੀ ਕਰਾਂਗੀ ਘਰ ਦਾ। ਦੀਦੀ, ਜੋ ਲਿਆਉਣਾ ਵਾ ਨਾ ਤੁਸੀਂ ਮੈਨੂੰ ਦੱਸ ਦਿਓ, ਤੇ ਜਿੱਥੇ ਜਿੱਥੇ ਦੇਣੇ ਆ ਮੈਂ ਖੁਦ ਦਵਾਂਗੀ, ਠੀਕ ਹੈ?
ਲੈ ਸ਼ੰਮੀ, ਹਰ ਵਾਰੀ ਤੇ ਉਹ ਮੈਨੂੰ ਹੀ ਪੈਸੇ ਫੜਾਉਂਦਾ ਸੀ, ਐਤਕੀ ਉਹਨੇ ਤੈਨੂੰ ਕਿਉਂ ਫੜਾਤੇ?
ਦੀ ਦੀਦੀ, ਜ਼ਰੂਰੀ ਨਹੀਂ ਆ ਕਿ ਜੋ ਵਿਆਹ ਤੋਂ ਪਹਿਲੇ ਕਰਦੇ ਸੀ ਉਹੀ ਹੁਣ ਕਰਨਗੇ। ਹੁਣ ਬਹੁਤ ਕੁਝ ਚੇਂਜ ਹੋ ਜਾਣਾ ਵਾ, ਕਿਉਂਕਿ ਹੁਣ ਉਹ ਮੈਰਿਡ ਨੇ।
ਯਾਰ ਆ ਕੀ ਕਰੀ ਜਾਣ ਡਈ ਆ? ਇਹ ਤੇ ਸਾਰੇ ਥਾਂ ਆਪਣੀਆਂ ਹੀ ਮਨਮਰਜ਼ੀਆਂ ਚਲਾਉਣ ਡਈ ਆ। ਪਹਿਲੇ ਮੰਮੀ ਜੀ ਦੇ ਨਾਲ ਲੱਗੀ, ਉਹਨਾਂ ਨੂੰ ਮੇਰੇ ਖਿਲਾਫ ਭੜਕਾਉਣ ਡਈ ਸੀ, ਹੁਣ ਅਮਨ ਨੂੰ ਵੀ ਭੜਕਾ ਦੂਗੀ। ਇਹ ਤੇ ਸਾਰੇ ਜੀ ਮੇਰੇ ਖਿਲਾਫ ਹੀ ਕਰੀ ਜਾਊਗੀ। ਮੈਂ ਕਿਤੇ ਇੱਥੇ ਲਿਆ ਕੇ ਇਹਨੂੰ ਗਲਤੀ ਤੇ ਨਹੀਂ ਕਰ ਲਈ ਕੋਈ? ਜ਼ਿਆਦਾ ਹੀ ਭੂਏ ਚੜੀ ਆ। ਮੈਨੂੰ ਉੱਥੇ ਠਾਰ ਕੇ ਤੇ ਭਾਂਡੇ ਮਾਂਜੋ ਤੇ ਸਫਾਈਆਂ ਕਰੋ। ਇਹਨੂੰ ਮੈਂ ਕਰਾਉਣੀ ਹੁਣ ਸਫਾਈਆਂ।
ਦੀਦੀ, ਤੁਸੀਂ ਰਸੋਈ 'ਚ?
ਕਿਉਂ, ਮੈਂ ਰਸੋਈ 'ਚ ਨਹੀਂ ਆ ਸਕਦੀ?
ਨਹੀਂ ਨਹੀਂ, ਮੈਂ ਰਸੋਈ ਦਾ ਕੰਮ ਕਰ ਲੈਂਦੀ ਆ ਨਾ, ਤੁਸੀਂ ਜਾ ਕੇ ਪੋਚੇ ਮਾਰ ਲਓ।
ਮੈਡਮ ਜੀ, ਅੱਜ ਤੁਸੀਂ ਪੋਚੇ ਮਾਰੋ, ਮੈਂ ਠੇਕਾ ਨਹੀਂ ਲਿਆ ਠੰਡ ਵਿੱਚ ਪੋਚੇ ਮਾਰਾਂ ਰੋਜ਼। ਮੈਂ ਅੱਜ ਰਸੋਈ ਦਾ ਕਰ ਲੂੰਗੀ, ਜਾ ਕੇ ਤੇ ਪੋਚੇ ਮਾਰ।
ਨਹੀਂ ਨਹੀਂ ਦੀਦੀ, ਮੇਰੇ ਕੋਲ ਨਹੀਂ ਪੋਚੇ ਵੱਜਦੇ। ਅਸਲ 'ਚ ਮੇਰੀ ਬਾਂਹ ਪੀੜ ਕਰਦੀ ਆ, ਠੰਡ ਬਹੁਤ ਆ। ਤੁਸੀਂ ਪੋਚੇ ਮਾਰ ਲਓ ਨਾ, ਨਾਲੇ ਅਸੀਂ ਕੰਮ ਆਪਣੇ ਆਪਣੇ ਵੰਡ ਤੇ ਲਏ ਆ, ਆਪਣਾ ਆਪਣਾ ਕੰਮ ਕਰੋ ਹੁਣ।
ਵੰਡ ਲਿਆ ਨਾ, ਤੇਰੇ ਹਿਸਾਬ ਨਾਲ ਨਹੀਂ ਵੰਡਣੇ, ਮੈਂ ਆਪ ਮੈਂ ਵੰਡਦੀ ਆ ਕੰਮ। ਇੱਕ ਦਿਨ ਮੈਂ ਪੋਚੇ ਲਾਉਂਗੀ, ਇੱਕ ਦਿਨ ਤੂੰ ਲਾਏਂਗੀ, ਇੱਕ ਦਿਨ ਮੈਂ ਰਸੋਈ ਦਾ ਕਰੂੰਗੀ, ਇੱਕ ਦਿਨ ਤੂੰ ਕਰੇਂਗੀ। ਜਿਆਦਾ ਚਾਤਰ ਨਾ ਬਣ।
ਦੀਦੀ, ਜੇ ਇਸ ਗੱਲ ਤੇ ਤੁਸੀਂ ਆ ਹੀ ਗਏ ਹੋ ਨਾ, ਤੇ ਸਾਰਾ ਖਰਚਾ ਮੇਰੇ ਘਰ ਵਾਲੇ ਦੀ ਕਮਾਈ ਚੋਂ ਹੋਣ ਡਿਆ ਵਾ। ਮੇਰੀ ਗੱਲ ਸੁਣ ਲਓ, ਆਪਣਾ ਸਾਰਾ ਕੁਝ ਅੱਡ ਕਰ ਲਓ। ਬਿੱਲ ਉਹ ਤਾਰਨ ਡਏ ਆ, ਸੌਦਾ ਪੱਤਾ ਉਹ ਲਿਆਉਣ ਡਏ ਆ। ਖਬਰਦਾਰ ਉਹਨਾਂ ਦੇ ਪੈਸਿਆਂ ਦਾ ਇਹ ਕੁਛ ਕੀਤਾ ਤੇ। ਆਪਣਾ ਆਪਣਾ ਖਰਚਾ ਕਰੋ ਤੇ ਆਪਣੀ ਆਪਣੀ ਕਮਾਈ ਕਰੋ ਤੇ ਆਪਣਾ ਆਪਣਾ ਵਰਤੋ। ਮੈਂ ਪੋਚੇ ਵਾਲੀ ਲਾ ਲੈਣੀ ਆ, ਇਹ ਕਿਹੜੀ ਗੱਲ ਆ?
ਮੇਰੀ ਇੱਕ ਗੱਲ ਸੁਣ, ਤੂੰ ਕੱਲ ਦੀ ਆਣ ਕੇ ਜ਼ਿਆਦਾ ਨਹੀਂ ਜ਼ਬਾਨ ਚਲਾਉਣ ਲੱਗ ਪਈ? ਤੈਨੂੰ ਕਿੰਨੇ ਕਿਹਾ ਖਰਚਾ ਉਹ ਕੱਲਾ ਕਰਦਾ? ਉਹ ਵੀ ਨਾਲ ਉਨਾ ਹੀ ਖਰਚਾ ਕਰਦੇ ਆ ਜਿੰਨਾ ਅਮਨ ਕਰਦਾ ਵਾ।
ਅੱਛਾ, ਫਰਿੱਜ ਚੱਲਦੀ ਆ, ਉਹਦਾ ਬਿੱਲ ਆਉਂਦਾ ਹੈ। ਸਾਰਾ ਜੋ ਮਰਜ਼ੀ ਬੱਤੀਆਂ ਜਗਾ ਛੱਡਦੇ ਜੇ, ਉਹਦਾ ਬਿੱਲ ਆਉਂਦਾ। ਤਾਰਾਂ ਨੂੰ ਵਿਚਾਰੇ ਉਹ।
ਨਹੀਂ, ਤੂੰ ਇੰਨੀ ਜ਼ਬਾਨ ਕਦੋਂ ਤੋਂ ਚਲਾਉਣ ਲੱਗ ਪਈ? ਇੰਨੀ ਜ਼ਬਾਨ ਤੇਰੀ ਹੈ ਤੇ ਨਹੀਂ ਕਿ ਉਦਾਂ ਹੀ ਬਸ ਡਰਾਮਾ ਹੀ ਕਰਨ ਡਈ ਸੀ?
ਦੀਦੀ, ਅੱਗੇ ਮੈਂ ਤੁਹਾਡੀ ਸਹੇਲੀ ਸੀ, ਹੁਣ ਮੈਂ ਤੁਹਾਡੀ ਦੇਵਰਾਣੀ ਆ। ਮੈਂ ਵੀ ਆਪਣਾ ਘਰ ਵੇਖਣਾ ਵਾ ਕਿ ਮੈਂ ਕਿੱਦਾਂ ਚਲਾਉਣਾ ਵਾ ਤੇ ਕੀ ਬਚਤ ਕਰਨੀ ਆ ਤੇ ਕਿੱਦਾਂ ਮੈਂ ਗਾਂਹ ਪਰਿਵਾਰ ਤੋਰਨਾ ਵਾ। ਲੱਗੀ ਸਮਝ? ਆਪਣਾ ਆਪਣਾ ਖਰਚਾ ਕਰੋ।
ਠੀਕ ਆ, ਅੱਜ ਆਉਂਦੇ ਆ ਨਾ ਬੰਦੇ ਤੇ ਬਹਿ ਕੇ ਗੱਲ ਕਰ ਲਈ, ਤੇ ਜਾ ਕੇ ਸਫਾਈਆਂ ਕਰ ਹੁਣ।
ਪਤਾ ਨਹੀਂ ਕੀ ਹੋਇਆ, ਕਾਹਦਾ ਬੋਲਣ ਡਈਆਂ। ਵਿਮਲ ਆ ਹੀ ਗਈ। ਵਿਮਲ, ਕੀ ਗੱਲ ਆ? ਕੀ ਹੋਇਆ, ਕਿਉਂ ਪਰੇਸ਼ਾਨ ਹੈ?
ਮੰਮੀ ਜੀ, ਪਰੇਸ਼ਾਨ ਕੀ ਆ, ਇਹਨੇ ਤੇ ਮੈਨੂੰ ਦੁਖੀ ਕਰ ਮਾਰਿਆ ਵਾ।
ਕਿੰਨੇ?
ਆ Shammi ਨੇ।
ਕੀ ਹੋਇਆ? ਤੇਰੀ ਤਾਂ ਸਹੇਲੀ ਸਗੋਂ।
ਮੰਮੀ ਜੀ, ਸਹੇਲੀ ਹੀ ਮੇਰੀ, ਮੈਂ ਤਾਂ ਹੀ ਇੱਥੇ ਵਿਆਹ ਕੇ ਕਿਹਾ ਵੀ ਚੱਲ ਮੇਰੇ ਨਾਲ ਇੱਥੇ ਹੀ ਆ ਜਾਊਗੀ, ਪਰ ਮੈਨੂੰ ਕੀ ਪਤਾ ਸੀ ਵੀ ਮੈਂ ਗਲਤੀ ਬਹੁਤ ਵੱਡੀ ਕਰ ਲੈਣੀ ਉਹਨੂੰ ਇੱਥੇ ਲਿਆ ਕੇ। ਪਹਿਲੇ ਤੋਂ ਇਦਾਂ ਦੀ ਨਹੀਂ ਸੀਗੀ, ਉਦਾਂ ਹੀ ਛਿਪਲੀ ਬਣੀ ਸੀ ਕਿ ਪਤਾ ਨਹੀਂ ਕੀ ਆ। ਤੁਹਾਨੂੰ ਪਤਾ ਪੂਰੇ ਆਰਡਰ ਮੇਰੇ ਤੇ ਮਾਰਦੀ ਆ, ਸਫਾਈਆਂ ਕਰ, ਤੂੰ ਭਾਂਡੇ ਮਾਂਜ। ਤੁਹਾਨੂੰ ਪਤਾ ਠੰਡ ਵਾਲੇ ਜਿੰਨੇ ਕੰਮ ਆ ਮੇਰੇ ਤੋਂ ਕਰਾਉਂਦੀ ਆ। ਫਿਰ ਉਲਟਾ ਕੰਮ ਦੀ ਤੇ ਚਲੋ ਇੱਕ ਪਾਸੇ ਆ, ਤੁਹਾਨੂੰ ਪਤਾ ਕੀ ਕਹਿਣ ਡਈ ਸੀ ਅੱਜ? ਅੱਜ ਕਹਿੰਦੀ ਆ ਕਿ ਆਪਣਾ ਆਪਣਾ ਕਰਿਆ ਕਰੋ, ਬਟਵਾਰਾ ਕਰ ਲਓ ਘਰ ਦਾ।
ਇਹ ਕੀ ਕਹਿੰਦੀ, ਚੁੱਲ੍ਹੇ ਅੱਡ ਕਰੀਏ ਆਪਾਂ?
ਹਾਂਜੀ, ਆਂਦੀ ਮੇਰਾ ਘਰ ਵਾਲਾ ਸਾਰੇ ਕੰਮ ਕਰਦਾ ਵਾ, ਉਹਦੇ ਕੋਲ ਸਾਰੀ ਤਨਖਾਹ ਤੁਸੀਂ ਇਦਾਂ ਹੀ ਲਾ ਦਿੰਦੇ ਜੇ, ਹੈਂ ਤੁਸੀਂ ਤੇ ਆਪਣਾ ਤੁਹਾਡਾ ਘਰ ਵਾਲਾ ਤੇ ਕੁਝ ਕਰਦਾ ਨਹੀਂਗਾ। ਅੱਜ ਤੱਕ ਇਦਾਂ ਦੀ ਕਦੀ ਕੋਈ ਗੱਲ ਹੋਈ ਸਾਡੇ ਘਰ? ਇਹ ਆਣ ਕੇ ਨਵੇਂ ਸਿਆਪੇ ਪਾਉਣ ਲੱਗੀ ਆ ਹੁਣ।
ਤੂੰ ਚੁੱਪ ਕਰ, ਉਹਨੂੰ ਬੁਲਾ ਕੇ ਲੈ ਕੇ ਆ। ਮੈਂ ਜਿਹੜੀ ਵੀ ਗੱਲ ਆ ਉਹਦੇ ਸਾਹਮਣੇ ਕਰਦੀ, ਬੁਲਾ ਉਹਨੂੰ। ਆਓ ਆ ਗਈ, ਇੱਧਰ ਆ, ਇੱਧਰ ਆ, ਮੇਰੇ ਕੋਲ ਇੱਧਰ ਬਹਿ ਆ ਕੇ।
ਮੰਮੀ ਜੀ, ਦੀਦੀ, ਤੁਹਾਡੀ ਗੱਲ ਮੈਂ ਬਾਅਦ ਵਿੱਚ ਸੁਣਾਂਗੀ। ਮੈਂ ਤੁਹਾਨੂੰ ਕਹਿਣਾ ਸੀ ਕਿ ਮੇਰੇ ਮੰਮੀ ਆਉਣ ਡਏ ਆ ਤੇ ਘਰ 'ਚ ਜੋ ਵੀ ਹਾਲਾਤ ਨੇ ਉਹਨਾਂ ਦੇ ਸਾਹਮਣੇ ਨਾ ਇਹ ਚੀਜ਼ ਪਤਾ ਲੱਗੇ, ਕਿਉਂਕਿ ਉਹ ਸੋਚਦੇ ਆ ਕਿ ਮੈਂ ਇੱਥੇ ਬਹੁਤ ਸੁਖੀ ਆ।
ਲੈ ਤੇ ਦੁਖੀ ਕਿਹੜੀ ਗੱਲੋਂ ਆ ਤੂੰ? ਸੁਖੀ ਆ? ਦੁਖੀ ਤਾਂ ਤੂੰ ਮੈਨੂੰ ਕਰ ਛੱਡਿਆ ਇੱਥੇ ਆਣ ਕੇ।
ਨਾਲੇ ਹਾਲਾਤ ਮੈਂ ਪੈਦਾ ਕਰਨ ਡਈ ਆ? ਆ ਤੇਰੇ ਖਲਾਏ ਖਲਾਰੇ ਜਾ ਲਿਆ ਤੇ ਜੋ ਕੁਝ ਵੀ ਹੈਗਾ ਵਾ।
ਦੀਦੀ, ਤੁਸੀਂ ਸਮਝਦੇ ਜੇ ਕਿ ਜਿੱਦਾਂ ਪਹਿਲੇ ਸੀ ਉਦਾਂ ਹੀ ਹੁਣ ਰਵੇ। ਹੁਣ ਬਹੁਤ ਕੁਝ ਚੇਂਜ ਹੋ ਜਾਣਾ ਵਾ, ਕਿਉਂਕਿ ਹੁਣ ਉਹਨਾਂ ਦਾ ਵਿਆਹ ਹੋ ਗਿਆ ਵਾ ਤੇ ਮੈਂ ਵੀ ਆਪਣੇ ਹੱਕ ਤੁਹਾਡੇ ਕੋਲੋਂ ਮੰਗਣੇ ਆ। ਇਸ ਕਰਕੇ ਮੈਂ ਕਈ ਚੀਜ਼ਾਂ ਤੁਹਾਨੂੰ ਕਹਿਣੀਆਂ ਵਾ, ਭਾਵੇਂ ਤੁਹਾਨੂੰ ਗੁੱਸਾ ਲੱਗੇ ਤੇ ਭਾਵੇਂ ਨਾ ਲੱਗੇ।
ਲੈ Shammi, ਮੈਂ ਤੈਨੂੰ ਇੱਥੇ ਐਸ ਕਰਕੇ ਵਿਆਹ ਕੇ ਲਿਆਈ ਸੀ ਕਿ ਚੱਲ ਮੇਰੀ ਸਹੇਲੀ ਆ, ਆਪਾਂ ਪਿਆਰ ਨਾਲ ਰਵਾਂਗੀਆਂ, ਅਸੀਂ ਦਰਾਣੀ ਜਠਾਣੀ ਬਣ ਕੇ ਨਹੀਂ, ਭੈਣਾਂ ਬਣ ਕੇ ਰਵਾਂਗੀਆਂ। ਤੂੰ ਤੇ ਆਉਂਦੇ ਹੀ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ ਆਪਣੇ। ਤੂੰ ਤੇ ਬਟਵਾਰਾ ਕਰਨ ਤੇ ਲਾ ਆ ਗਈ ਆਂ।
ਚੁੱਪ ਕਰ ਵਿਮਲ।
ਮੰਮੀ, ਉਹ ਮੈਂ ਤਾਂ ਕਿਹਾ ਸੀ ਕਿ ਸਾਡੀ ਤੂੰ ਤੂੰ ਮੈਂ ਮੈਂ ਹੁੰਦੀ ਆ।
ਚੁੱਪ। ਚੁੱਪ ਕਰ ਜਾ। ਤੈਨੂੰ ਐਸ ਕਰਕੇ ਘਰ 'ਚ ਵਿਆਹ ਕੇ ਲਿਆਂਦਾ ਸੀ ਕਿ ਤੂੰ ਆ ਕੇ ਵੰਡਾ ਪਾ ਦੇਵੇਂ? ਆਪਾਂ ਤੇ ਸੋਚਿਆ ਸੀ ਕਿ ਤੂੰ ਸਾਨੂੰ ਬਹੁਤ ਚੰਗੀ ਲੱਗੀ ਆ, ਬੜੀ ਚੰਗੀ ਹੈਗੀ ਤੂੰ, ਤੂੰ ਮੇਲ ਮਿਲਾਪ ਵਾਲੀ ਕੁੜੀ ਹੈਗੀ ਆ, ਸਾਡੇ ਘਰ ਨੂੰ ਆ ਕੇ ਜੋੜੇਂਗੀ। ਜਿੰਨਾ ਤੇ ਤੇਰਾ ਵਿਮਲ ਦਾ ਪਿਆਰ ਵੇਖਦਾ ਸੀ ਸਾਨੂੰ। ਤੂੰ ਕੀ ਸਮਝਦੀ ਆ ਕਿ ਤੂੰ ਮੇਰੀਆਂ ਲੱਤਾਂ ਘੁੱਟ ਲੈਂਦੀ ਆ, ਮੈਨੂੰ ਟਾਈਮ ਸਿਰ ਦਵਾ- ਦਵਾਈ ਦਾਰੂ ਦੇ ਦਿੰਦੀ ਆ, ਹੈ ਮੇਰੇ ਕੱਪੜੇ ਮੈਨੂੰ ਸਵੇਰੇ ਉੱਠ ਕੇ ਦੇ ਕੇ ਦਿੰਦੀ ਆ, ਮੇਰੀ ਸਾਰ ਇੱਕ ਚੀਜ਼ ਦਾ ਧਿਆਨ ਰੱਖਦੀ ਆ, ਤੇ ਵਿਮਲ ਮੇਰੇ ਵਾਸਤੇ ਮਾੜੀ ਹੋ ਗਈ ਆ? ਜੇ ਮੈਂ ਮੰਜੀ ਤੇ ਬੈਠੀ ਆ ਨਾ ਤੇ ਮੈਨੂੰ ਸਭ ਕੁਝ ਨਜ਼ਰ ਆਉਂਦਾ। ਤੂੰ ਬਣਦੀ ਬਹੁਤੀ ਚਲਾਕ ਆ ਕਿ ਆਪ ਤੂੰ ਸੁੱਕੇ ਸੁੱਕੇ ਸਾਰੇ ਕੰਮ ਲੈ ਲੈ ਤੇ ਗਿੱਲੇ ਕੰਮ ਉਹਨੂੰ ਦੇ ਦਿੱਤੇ। ਮੈਂ ਵੀ ਤੈਨੂੰ ਵੇਖਣਾ ਹੀ ਚਾਹੁੰਦੀ ਸੀ ਕਿ ਤੂੰ ਕਿਸ ਹੱਦ ਤੱਕ ਜਾਨੀ ਆ। ਅੱਜ ਇਹਦੀ ਮੰਮੀ ਆਂਦੀ ਹੈ ਨਾ, ਇਹਦੀ ਮੰਮੀ ਨੂੰ ਸਾਰੀ ਗੱਲ ਦੱਸੋ, ਇਹਨੂੰ ਪਤਾ ਲੱਗੇ। ਤੇ ਨਾਲੇ ਅਮਨ ਜੇ ਪੈਸੇ ਇਹਨੂੰ ਫੜਾਉਂਦਾ ਸੀ, ਹੁਣ ਕਿਉਂ ਨਹੀਂ ਪੈਸੇ ਫੜਾ ਸਕਦਾ? ਰਾਤੀ ਵੀ ਉਹ ਜੇ ਸਮਾਨ ਲੈ ਕੇ ਆਇਆ ਖਾਣ ਪੀਣ ਵਾਸਤੇ, ਤੂੰ ਉਹਨੂੰ ਕਮਰੇ 'ਚ ਵਾੜ ਲਿਆ ਕਿ ਸਮਾਨ ਮੈਂ ਸਾਰਿਆਂ 'ਚ ਨਹੀਂ ਦੇਣਾ। ਚੰਗਿਆਈਆਂ ਤੁਹਾਡੀਆਂ ਵਿਆਹ ਤੋਂ ਪਹਿਲਾਂ ਹੀ ਹੁੰਦੀਆਂ ਕਿ ਆਪਾਂ ਵਿਖਾਣਾ ਕਿ ਆਪਾਂ ਬਹੁਤ ਚੰਗੇ ਹੈਗੇ ਆ। ਜੇ ਤੂੰ ਇਸ ਘਰ ਵਿੱਚ ਆਈ ਆ ਨਾ, ਵਿਮਲ ਦੀ ਵਜ੍ਹਾ ਕਰਕੇ ਆਈ ਆ। ਸਗੋਂ ਤੇਰਾ ਤੇ ਇੰਨਾ ਪਿਆਰ ਹੋਣਾ ਚਾਹੀਦਾ ਸੀ ਕਿ ਮੈਂ ਚਾਰ ਜਣਿਆਂ ਨੂੰ ਦੱਸਦੀ, ਪਰ ਤੂੰ ਆ ਕੇ ਘਰ ਵਿੱਚ ਅਵੰਡਾ ਆ, ਪੈਸੇ ਨਹੀਂ ਦੇਣੇ ਆ, ਮੇਰੀ ਚਾਦਰ ਆ, ਆ ਮੇਰੇ ਕਮਰੇ ਦਾ ਗਲਾਸ ਹੈਗਾ ਰਾਤ ਨੂੰ ਲੈ ਕੇ ਆ, ਜੱਗ ਮੇਰੇ ਕਮਰੇ ਦਾ ਹੈ, ਇਹੋ ਜਿਹੀ ਚੀਜ਼ਾਂ ਕਰਨੀਆਂ ਸ਼ੁਰੂ ਕਰਤੀਆਂ ਆ। ਅਮਨ ਦੀਆਂ ਜਰਾਬਾਂ ਆਹ ਵਾਲੀਆਂ ਹੈਗੀਆਂ, ਅਮਨ ਦੀ ਬਨੈਣ ਆਹ ਵਾਲੀ ਹੈਗੀ ਆ। ਜੇ ਤੂੰ ਕੱਪੜੇ ਲਾਹਣ ਜਾਂਦੀ ਆ ਤੇ ਤੂੰ ਅਮਨ ਦੇ ਥੱਲੇ ਲਾਹ ਕੇ ਲੈ ਆਉਂਦੀ ਆ, ਬਾਕੀ ਰਾਜੂ ਦੇ ਕੱਪੜੇ ਉਸੇ ਤਰ੍ਹਾਂ ਉੱਪਰ ਪਏ ਰਹਿੰਦੇ। ਜੇ ਤੂੰ ਕੱਪੜੇ ਤਹਿ ਲਾਉਂਦੀ ਆ, ਆਪਣੇ ਤੂੰ ਸਾਂਭ ਲੈਂਦੀ ਆ, ਇਹਦੇ ਉਸੇ ਤਰ੍ਹਾਂ ਪਏ ਰਹਿੰਦੇ। ਇਹ ਕਿਉਂ?
ਦੇ ਜਵਾਬ ਮੈਨੂੰ। ਤੇਰੀ ਮੰਮੀ ਨੂੰ ਤਾਂ ਮੈਂ ਦੱਸ ਦੇਣਾ ਅੱਜ, ਮੈਂ ਦੱਸ ਦੇਣਾ ਇਹਦੀ ਮੰਮੀ ਨੂੰ, ਕਿਉਂਕਿ ਸਾਡੇ ਘਰ 'ਚ ਜਦੋਂ ਦੀ ਇਹ ਇਹ ਕੁਝ ਬਿਲਕੁਲ ਨਹੀਂ ਹੋਇਆ ਤੇ ਨਾ ਹੀ ਮੈਂ ਗਾਂਹ ਹੋਣ ਦੇਣਾ।
ਨਹੀਂ ਨਹੀਂ ਮੰਮੀ ਜੀ, ਪਲੀਜ਼ ਮੈਨੂੰ ਮਾਫ ਕਰ ਦਿਓ। ਮੈਂ ਬਹੁਤ ਗਲਤ ਕੀਤਾ ਇੱਥੇ ਆਣ ਕੇ। ਦੀਦੀ ਮੈਨੂੰ ਇੰਨੇ ਪਿਆਰ ਨਾਲ ਲੈ ਕੇ ਆਏ ਸੀ, ਵੈਸੇ ਵੀ ਸਾਡਾ ਬਚਪਨ ਦਾ ਪਿਆਰ ਸੀ।
ਖੇਸ ਵਾ ਬਚਪਨ ਦਾ ਪਿਆਰ ਸੀ, ਦਿਨਾਂ ਵਿੱਚ ਹੀ ਤੂੰ ਪਿਆਰ ਨੂੰ ਭੁਲਾਤਾ ਹੀ।
ਨਹੀਂ ਮੰਮੀ, ਮੈਨੂੰ ਮਾਫ ਕਰ ਦਿਓ। ਜਿਸ ਤਰ੍ਹਾਂ ਪਰਿਵਾਰ ਪਹਿਲੇ ਚੱਲਦਾ ਸੀ ਉਸ ਤਰ੍ਹਾਂ ਹੀ ਹੁਣ ਚੱਲੇਗਾ। ਮੈਂ ਕੁਛ ਨਹੀਂ ਚੇਂਜ ਕਰਾਂਗੀ ਤੇ ਨਾ ਮੈਂ ਕੋਈ ਲੜਾਈ ਕਰਾਂਗੀ ਕਿਸੇ ਕੰਮ ਤੋਂ। ਅਸੀਂ ਦੋਵੇਂ ਭੈਣਾਂ ਰਲ ਕੇ ਕੰਮ ਕਰਾਂਗੇ ਤੇ ਜਿੱਦਾਂ ਅਮਨ ਇਹਨਾਂ ਨੂੰ ਪੈਸੇ ਫੜਾਉਂਦੇ ਸੀ ਨਾ, ਉਦਾਂ ਹੀ ਹੁਣ ਫੜਾਉਣਗੇ। ਦੀਦੀ ਆਪੇ ਘਰ ਚਲਾਉਣਗੇ, ਵੱਡੇ ਹੈਗੇ ਆ, ਉਹਨਾਂ ਨੂੰ ਪਤਾ ਕੀ ਕੀ ਕਰਨਾ ਹੈ ਤੇ ਕਿੱਥੇ ਵਰਤਣੇ ਆ।
ਵੇਖ Shammi, ਤੁਹਾਡਾ ਦੋਵਾਂ ਦਾ ਵਿਆਹ ਤੋਂ ਪਹਿਲਾਂ ਕਿੰਨਾ ਵਧੀਆ ਪਿਆਰ ਸੀ, ਪਰ ਜਦੋਂ ਤੋਂ ਤੂੰ ਇਸ ਘਰ ਚ ਆਈ ਨਾ, ਸਿਰਫ ਪੰਦਰਾਂ ਕੁ ਦਿਨ ਤੁਹਾਡੇ ਸਹੀ ਚੱਲੇ, ਬਾਅਦ ਚ ਉਹਨੇ ਨੀ ਤੇਰ ਮੇਰ ਕੀਤੀ, ਤੇਰ ਮੇਰ ਤੂੰ ਕਰਨੀ ਸ਼ੁਰੂ ਕਰਤੀ।
ਹਾਂਜੀ ਮੰਮੀ, ਮੈਂ ਤੇ ਮੰਨਦੀ ਪਈ ਆਪਣੀ ਗਲਤੀ ਕਿ ਤੇਰ ਮੇਰ ਮੈਂ ਸ਼ੁਰੂ ਕੀਤੀ ਆ। ਮੈਨੂੰ ਲੱਗਾ ਮੈਂ ਆਪਣਾ ਘਰ ਚਲਾਉਣਾ ਵਾ ਤੇ ਹੁਣ ਮੈਂ ਇਹਨਾਂ ਦੇ ਸਹਾਰੇ ਨਹੀਂ ਚੱਲ ਸਕਦੀ। ਪਹਿਲੇ ਮੈਂ ਇਹਨਾਂ ਦੀ ਸਹੇਲੀ ਸੀ, ਪਰ ਹੁਣ ਦੇਵਰਾਣੀ ਆ, ਮੈਨੂੰ ਵੀ ਮੇਰੇ ਹੱਕ ਚਾਹੀਦੇ ਆ। ਪਰ ਮੈਂ ਗਲਤ ਕੀਤਾ। ਜੋ ਮੇਰੇ ਹੱਕ ਆ ਉਹ ਮੇਰੇ ਹੀ ਰਹਿਣੇ ਆ। ਇਹ ਤੇ ਬਸ ਵੱਡਿਆਂ ਦਾ ਮਾਣ ਆ। ਪੈਸੇ ਤੇ ਉੱਥੇ ਵੰਡ ਕੇ ਥਾਂ ਥਾਈਂ ਜਾਣੇ ਜਿੱਥੇ ਜਾਣੇ ਆ। ਇਹ ਦੇ ਦੇਣਗੇ ਤਾਂ ਵੀ ਉਹ ਗੱਲ ਆ, ਮੈਂ ਦੇ ਦੂੰਗੀ ਤਾਂ ਵੀ ਉਹ ਗੱਲ ਆ।
ਮੈਂ ਇਹ ਚਾਹਨੀ ਆ ਤੁਹਾਡੇ ਦੋਵਾਂ ਕੋਲੋਂ, ਜਿਤਨਾ ਤੁਹਾਡਾ ਪਿਆਰ ਪਹਿਲਾਂ ਸੀ ਨਾ, ਤੇ ਔਰ ਤੋਂ ਵੱਧ ਹੁਣ ਤੁਹਾਡਾ ਪਿਆਰ ਹੋਵੇ ਹੋਵੇ ਔਰ ਇੰਨੀ ਕੁ ਮਿਸਾਲ ਪੈਦਾ ਹੋਵੇ ਕਿ ਵੇਖ ਲਓ, ਜੇ ਸਹੇਲੀਆਂ ਸੀ ਨਾ, ਹੁਣ ਦਰਾਣੀ ਜਠਾਣੀ ਬਣ ਗਈਆਂ।
ਸਹੀ ਗੱਲ ਹੈ ਮੰਮੀ ਜੀ, ਲੋਕੀ ਕਹਿ ਦਿੰਦੇ ਆ ਕਿ ਪਹਿਲੇ ਪਿਆਰ ਹੁੰਦਾ ਵਾ, ਵਿਆਹ ਤੋਂ ਬਾਅਦ ਉਹ ਪਿਆਰ ਨਹੀਂ ਰਹਿੰਦਾ।
ਇੰਨਾ ਨਾ ਨਾ, ਪਰ ਮੈਂ ਚਾਹੁੰਦੀ ਕਿ ਤੁਹਾਡਾ ਪਿਆਰ ਰਵੇ।
ਹਾਂਜੀ ਮੰਮੀ ਜੀ, ਏਦਾਂ ਹੀ ਰਵਾਂਗੇ ਹੁਣ, ਪਰ ਇਹਨੂੰ ਸਮਝਾ ਦਿਓ।
ਤੇ ਸਮਝ ਗਈ ਹੈ ਨਾ, ਹੁਣ ਚੁੱਪ ਕਰ।
ਜੇ ਜ਼ਿਆਦਾ ਡਾਂਟਿਆ ਨਾ ਫੇਰ ਉਦਾਂ ਹੀ ਕਰਨਾ ਹੀ।